ਹਾਂਜੀ ਗੁਰਮੁਖ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਜੋ ਵੀ ਆਪਾਂ ਜ਼ਿੰਦਗੀ ਦੇ ਵਿੱਚ ਕਰਮ ਧਰਮ ਕਰਦੇ ਹਾਂ, ਉਸ ਦਾ ਅਸਲ ਮਨੋਰਥ ਕੀ ਹੈ ਸਾਡਾ? ਵੀ ਸਾਨੂੰ ਗੁਰੂ ਗੁਰੂ ਦੀ ਖੁਸ਼ੀ ਮਿਲੇ, ਇਸੇ ਕਰਕੇ ਕਰਦੇ ਹਾਂ ਨਾ। ਸੇਵਾ ਕਰਦੇ ਹਾਂ, ਸਿਮਰਨ ਕਰਦੇ ਹਾਂ, ਗੁਰਬਾਣੀ ਪੜ੍ਹਦੇ ਹਾਂ, ਅੰਮ੍ਰਿਤ ਵੇਲਾ ਸਾਂਭਦੇ ਹਾਂ, ਪੁੰਨ ਦਾਨ ਕਰਦੇ ਹਾਂ, ਸਹਿਜ ਪਾਠ, ਅਖੰਡ ਪਾਠ, ਜਪਜੀ ਸਾਹਿਬ ਦੇ ਪਾਠ, ਜੋ ਵੀ ਹੈ, ਉਸ ਦੇ ਪਿੱਛੇ ਕੀ ਹੈ? ਵੀ ਕਿਸੇ ਦਿਨ ਸਾਨੂੰ ਗੁਰੂ ਦੀ ਖੁਸ਼ੀ ਮਿਲੇ। ਜੇ ਗੁਰੂ ਦੀ ਖੁਸ਼ੀ ਸਾਨੂੰ ਲੈਣ ਦੀ ਅੰਦਰ ਇੱਛਾ ਹੈ, ਤਾਂ ਸਾਨੂੰ ਇਸ ਤੇ ਨਾਲ ਨਾਲ ਇਹ ਵੀ ਸੋਚਣਾ ਪਏਗਾ ਕਿ ਗੁਰੂ ਦੀ ਖੁਸ਼ੀ ਕਿੰਨਾ ਗੱਲਾਂ ਦੇ ਵਿੱਚ ਹੈ ਤੇ ਗੁਰੂ ਦੀ ਨਾਰਾਜ਼ਗੀ ਕਿੰਨਾ ਗੱਲਾਂ ਦੇ ਵਿੱਚ ਹੈ। ਸੰਗਤ ਜੀ, ਗੁਰਬਾਣੀ ਪੜ੍ਹਨੀ, ਵਿਚਾਰਨੀ, ਅੰਮ੍ਰਿਤ ਵੇਲਾ ਸਾਂਭਣਾ, ਨਾ ਗੁਰਮੁਖ ਨਾਮ ਦਾਨ ਇਸ਼ਨਾਨ। ਗੁਰਮੁਖ ਜਿਹੜਾ ਦਾਨ ਵੀ ਕਰੂਗਾ, ਨਾਮ ਵੀ ਜਪੂਗਾ, ਇਸ਼ਨਾਨ ਵੀ ਕਰੂਗਾ। ਦਾਨ ਕਰਨ ਦਾ ਮਤਲਬ ਕੀ ਹੈ? ਕਿ ਗੁਰਮੁਖ ਲੋਭੀ ਨਹੀਂ। ਇਸ਼ਨਾਨ ਕਰਨ ਦਾ ਮਤਲਬ ਕੀ ਹੈ? ਗੁਰਮੁਖ ਸਾਫ ਸੁਥਰਾ ਤੇ ਆਲਸੀ ਨਹੀਂ। ਨਾਮ ਕੀ ਹੈ? ਗੁਰਮੁਖ ਨੂੰ ਪਤਾ ਹੈ ਕਿ ਮੇਰੇ ਪਿੱਛੇ ਕੋਈ ਸ਼ਕਤੀ ਹੈ। ਗੁਰਮੁਖ ਨਾਮ ਦਾਨ ਇਸ਼ਨਾਨ। ਸੋ ਸਤਿਗੁਰੂ ਨੂੰ ਨਾਰਾਜ਼ਗੀ ਕਿੰਨਾ ਗੱਲਾਂ ਤੋਂ ਹੈ? ਸਤਿਗੁਰੂ ਦੀ ਪ੍ਰਾਪਤੀ ਵਾਸਤੇ, ਗੁਰੂ ਦੀ, ਅਕਾਲ ਪੁਰਖ ਦੀ, ਗੁਰੂ ਦੀ ਪ੍ਰਾਪਤੀ ਵਾਸਤੇ ਸਤਿਗੁਰੂ ਦੇ ਜਿਹੜੇ ਹੁਕਮ ਨੇ ਤੇ ਜਿਨ੍ਹਾਂ ਤੋਂ ਗੁਰੂ ਦਾ ਹਿਰਦਾ ਦੁਖਦਾ ਹੈ, ਉਹ ਆਪਾਂ ਨੇ ਨਹੀਂ ਕਰਨੇ। ਅਸਲ ਵਿੱਚ ਪਾਪ ਪੁੰਨ ਕੀ ਹੈ ਨਾ, ਪਾਪ ਦਾ ਮਤਲਬ ਇਹ ਹੁੰਦਾ ਹੈ ਜਦੋਂ ਆਪਾਂ ਕਿਸੇ ਦਾ ਦਿਲ ਦੁਖਾਉਂਦੇ ਹਾਂ, ਜਦੋਂ ਦਿਲ ਦੁਖਾਉਂਦੇ ਕਿਸੇ ਦਾ ਨਾ, ਭਾਵੇਂ ਬੋਲ ਕੇ, ਝਗੜਾ ਕਰਕੇ, ਸੱਟ ਮਾਰ ਕੇ, ਕਈ ਕਾਰਨ ਹੁੰਦੇ ਨੇ ਦਿਲ ਦੁਖਾਉਣ ਦੇ। ਸਾਰੇ ਮਹਾਰਾਜ ਕਹਿੰਦੇ ਵੀ ਗਰੀਬੀ ਗਦਾ ਹਮਾਰੀ, ਨਿਮਾਣੇਪਣ ਵਿੱਚ ਰਹਿਣਾ, ਕਿਸੇ ਦਾ ਦਿਲ ਨਹੀਂ ਦੁਖਾਉਣਾ। ਸੋ ਜਦੋਂ ਪਿਰਥੀ ਚੰਦ ਗੁਰੂ ਰਾਮਦਾਸ ਮਹਾਰਾਜ ਨੂੰ ਤੰਗ ਕਰਨ ਲੱਗ ਪਿਆ ਲੋਭ ਲਾਲਚ ਦੇ ਪਿੱਛੇ ਵੀ ਮੈਨੂੰ ਗੱਦੀ ਮਿਲਣੀ ਚਾਹੀਦੀ ਹੈ, ਮਾਲ ਧਨ ਮੈਨੂੰ ਮਿਲਣਾ ਚਾਹੀਦਾ, ਬਹੁਤ ਝਗੜਾ ਕਰਿਆ ਕਰੇ। ਗੁਰੂ ਅਰਜਨ ਦੇਵ ਮਹਾਰਾਜ ਤੇ ਮਹਾਦੇਵ ਜੀ ਸਮਾਧੀ ਵਿੱਚ ਨਾਮ ਸਿਮਰਨ ਚ ਸੇਵਾ 'ਚ ਰਹਿੰਦੇ। ਗੁਰੂ ਅਰਜਨ ਦੇਵ ਜੀ ਸੇਵਾ ਵੀ ਕਰਦੇ ਤੇ ਸਿਮਰਨ ਵੀ ਕਰਦੇ, ਭਾਣੇ ਵਿੱਚ ਰਹਿੰਦੇ, ਗੁਰੂ ਦਾ ਹੁਕਮ ਮੰਨਦੇ, ਗੁਰੂ ਰਾਮਦਾਸ ਦਾ ਪਿਤਾ ਜੀ ਦਾ। ਜਦੋਂ ਪ੍ਰਿਥੀ ਚੰਦ ਨੂੰ ਖੁਸ਼ੀ ਕਿਉਂ ਨਹੀਂ ਮਿਲੀ? ਤੰਗ ਕਰਦਾ ਸੀ ਗੁਰੂ ਰਾਮਦਾਸ ਮਹਾਰਾਜ ਨੂੰ, ਪਿਤਾ ਜੀ ਨੂੰ। ਤੇ ਉੱਥੇ ਫਿਰ ਮਹਾਰਾਜ ਨੇ ਇਹ ਦੱਸਿਆ ਵੀ ਭਾਈ ਤੈਨੂੰ ਪਾਪ ਲੱਗੂਗਾ, ਤੂੰ ਆਪਦੇ ਪਿਓ ਨੂੰ ਤੰਗ ਕਰਦਾ ਹੈ, ਆਪਦੇ ਮਾਂ ਪਿਓ ਨੂੰ ਤੰਗ ਕਰਦਾ, ਤੈਨੂੰ ਪਾਪ ਲੱਗੇਗਾ ਪ੍ਰਿਥੀ ਚੰਦ। ਗੁਰੂ ਸਾਹਿਬ ਕਹਿੰਦੇ ਕਾਹੇ ਪੂਤ ਝਗਰਤ ਹਉ ਸੰਗ ਬਾਪ, ਹੇ ਮੇਰੇ ਪੁੱਤਰ ਤੂੰ ਆਪਦੇ ਪਿਓ ਨਾਲ ਕਿਉਂ ਝਗੜਾ ਕਰਦਾ ਹੈ ਭਾਈ? ਕਾਹੇ ਪੂਤ ਝਗਰਤ ਹਉ ਸੰਗ ਬਾਪ, ਜਿਨਕੇ ਜਣੇ ਵਡੇਰੇ ਤੁਮ ਹੋ ਤਿਨ ਸਿਉ ਝਗਰਤ ਪਾਪ। ਜਿਨ੍ਹਾਂ ਨੇ ਤੈਨੂੰ ਪਾਲ ਪੋਸ਼ ਕੇ ਵੱਡਾ ਕੀਤਾ ਹੈ ਨਾ, ਉਹਦੇ ਨਾਲ ਤੈਨੂੰ ਝਗੜਾ, ਤੈਨੂੰ ਪਾਪ ਲੱਗੇਗਾ। ਹੁਣ ਗੁਰੂ ਹੈ ਜਿਹੜਾ, ਗੁਰੂ ਸਾਰਿਆਂ ਵਿੱਚ ਵਸਦਾ ਹੈ। ਜੇ ਪ੍ਰਿਥੀ ਚੰਦ ਨੂੰ ਕਹਿੰਦੇ ਨੇ ਵੀ ਭਾਈ ਤੈਨੂੰ ਪਾਪ ਲੱਗੇਗਾ, ਤੂੰ ਪਿਓ ਨੂੰ ਤੰਗ ਕਰਦਾ। ਹੁਣ ਅਸੀਂ ਵੀ ਗੁਰੂ ਦੇ ਅਸਲ ਵਿੱਚ ਅਸੀਂ ਵੀ ਗੁਰੂ ਦੇ ਬੱਚੇ ਆ ਨਾ। ਮਹਾਰਾਜ ਦੀ ਖੁਸ਼ੀ ਇੱਥੇ ਹੈ, ਨਾਰਾਜ਼ਗੀ ਇੱਥੇ ਹੈ, ਖੁਸ਼ੀ ਵੀ ਇੱਥੇ ਹੈ। ਹੁਕਮ ਵਿੱਚ ਖੁਸ਼ੀ ਹੈ, ਹੁਕਮ ਤੋਂ ਪਰਾਂ ਹੋਣਾ ਨਾਰਾਜ਼ਗੀ। ਸਾਡਾ ਗੁਰੂ ਸਾਡੇ ਵਿੱਚ ਵੀ ਹੈ, ਸਾਡੇ ਮਾਂ ਪਿਓ ਦੇ ਵਿੱਚ ਵੀ ਹੈ। ਸੋ ਕਿਉਂ ਗੁਰਦੇਵ ਮਾਤਾ ਗੁਰਦੇਵ ਪਿਤਾ, ਜੇ ਚੰਗੇ ਅਸੂਲ ਨਿਭਾਏ ਜਾਣ, ਮਹਾਰਾਜ ਕਹਿੰਦੇ ਪਿਤਾ ਗੁਰਦੇਵ ਦਾ ਵੀ ਗੁਰੂ ਦਾ ਰੂਪ ਲੈ ਲੈਂਦਾ ਹੈ। ਤੇ ਆਪਦੇ ਗੁਰੂ ਨੇ ਚੰਗੇ ਮਾਂ ਪਿਓ ਨੂੰ ਨਾ ਆਪਦਾ ਦਰਜਾ ਦੇਤਾ ਵੀ ਚੰਗਾ ਮਾਂ ਪਿਓ ਵੀ ਗੁਰੂ ਵਰਗਾ ਹੈ। ਚੰਗਾ ਮਾਂ ਪਿਓ ਜਿਹੜਾ ਗੁਰੂ ਦਾ ਹੁਕਮ ਮੰਨੇਗਾ ਉਹ ਮਾਂ ਪਿਓ ਬਣੇਗਾ, ਗੁਰੂ ਅਨੁਸਾਰ ਚੱਲੇਗਾ, ਉਹਦਾ ਰੂਪ ਹੋ ਜਾਂਦਾ। ਮਾਂ ਪਿਓ ਵੀ ਗੁਰੂ ਦਾ ਰੂਪ ਹੋ ਜਾਂਦਾ, ਸਿੱਖ ਵੀ, ਪੁੱਤਰ ਵੀ ਗੁਰੂ ਦਾ ਰੂਪ ਹੋ ਜਾਂਦਾ। ਸੋ ਆਪਣੀ ਨਾਰਾਜ਼ਗੀ ਜੇ ਆਪਾਂ ਆਪਣੇ ਮਾਂ ਪਿਓ ਨੂੰ ਤੰਗ ਕਰਾਂਗੇ ਨਾ, ਤਾਂ ਗੁਰੂ ਨਾਰਾਜ਼ ਹੋਏਗਾ, ਸਾਨੂੰ ਵੀ ਪਾਪ ਲੱਗੇਗਾ। ਬਾਣੀ ਪੜ੍ਹਦੇ ਆ, ਨਾਮ ਸਿਮਰਨ ਕਰਦੇ ਆ, ਪਰ ਪਤਾ ਕੀ ਗੱਲ ਹੈ, ਕਈ ਵਾਰੀ ਸਾਨੂੰ ਆਪਣੀਆਂ ਤਰੁੱਟੀਆਂ ਦਾ, ਆਪਣੀਆਂ ਕਮੀਆਂ ਦਾ ਪਤਾ ਲੱਗਦਾ। ਸੋ ਜੇ ਬਿਨਾਂ ਗੱਲ ਤੋਂ ਮਾਂ ਪਿਓ ਨੂੰ ਦਿਲ ਦਿਖਾਉਣਾ, ਉਹ ਵੀ ਫਿਰ ਗੁਰੂ ਕਹਿੰਦਾ ਭਾਈ ਤੇਰੀ ਬਾਣੀ ਪੜ੍ਹੀ ਦਾ ਤੈਨੂੰ ਪੂਰਾ ਫਲ ਨਹੀਂ ਮਿਲ ਸਕਦਾ। ਮਾਂ ਪਿਓ ਦੇ ਚਰਨਾਂ ਵਿੱਚ ਵੀ ਬਹੁਤ ਕੁਛ ਹੈ। ਪੂਤਾ ਮਾਤਾ ਕੀ ਅਸੀਸ, ਕਿ ਪੁੱਤਰ ਤੈਨੂੰ ਮਾਂ ਦੀ ਅਸੀਸ ਹੈ। ਨਿਮਖ ਨਾ ਬਿਸਰੋ ਤੁਮ ਕੋ ਸੁਆਮੀ ਸਦਾ ਭਜੋ ਜਗਦੀਸ਼। ਹੇ ਮੇਰੇ ਪੁੱਤਰ ਬੱਚੇ, ਤੈਨੂੰ ਅਸੀਸ ਹੈ ਸਾਡੀ। ਗੁਰੂ ਅਰਜਨ ਦੇਵ ਨੇ ਅਸੀਸ ਲਿੱਤੀ। ਪ੍ਰਿਥੀ ਚੰਦ ਦੇਖੋ, ਪ੍ਰਿਥੀ ਚੰਦ ਤਾਂ ਦੇਖੋ ਆਪਣੇ ਪਿਓ ਤੋਂ ਵੱਧ ਅਸੀਸ ਲੈਂਦਾ ਵੀ ਤੈਨੂੰ ਪਾਪ ਲੱਗੂਗਾ, ਤੇ ਗੁਰੂ ਅਰਜਨ ਦੇਵ ਮਹਾਰਾਜ ਜੀ ਮਾਤਾ ਤੋਂ ਅਸੀਸਾਂ ਲੈਂਦੇ ਨੇ। ਕਿੰਨਾ ਫਰਕ ਹੈ, ਉਹ ਭਾਣੇ ਵਿੱਚ ਨੇ, ਹੁਕਮ ਵਿੱਚ ਨੇ। ਪੂਤਾ ਮਾਤਾ ਕੀ ਅਸੀਸ, ਭਾਵੇਂ ਕਿ ਇਹ ਸ਼ਬਦ ਹੈ ਜਿਹੜਾ ਇਹ ਸਭ ਤੋਂ ਢੁਕਦਾ, ਹੋਰ ਗੁਰੂਆਂ ਤੇ ਵੀ ਢੁਕਦਾ, ਪਰ ਬਾਣੀ ਯੂਨੀਵਰਸਲ ਹੈ, ਸਭ ਕਿਤੇ ਘੁੰਮਣ ਵਾਲੀ ਹੈ, ਸਾਰੇ ਸੰਸਾਰ ਵਾਸਤੇ ਹੈ। ਤਾਂ ਇੱਕ ਗੱਲ ਮੈਂ ਬੇਨਤੀ ਕਰਦਾ ਨਵੀਂ ਪੀੜ੍ਹੀ ਨੂੰ, ਬੱਚਿਆਂ ਨੂੰ ਜ਼ਿਆਦਾਤਰ, ਵੀ ਗੁਰੂ ਦੀ ਖੁਸ਼ੀ ਲੈਣ ਵਾਸਤੇ ਨਾ ਮਾਤਾ ਪਿਤਾ ਦਾ ਸਤਿਕਾਰ ਜ਼ਰੂਰੀ ਹੈ। ਮਾਤਾ ਪਿਤਾ ਦਾ ਹਿਰਦਾ ਤੁਹਾਨੂੰ ਅਸੀਸ ਦੇਵੇਗਾ, ਤੁਹਾਡੀ ਬੰਦਗੀ ਫਲੇਗੀ। ਜਿਹੜੇ ਪਹਿਲਾਂ ਵਾਲੇ ਮਹਾਂਪੁਰਸ਼ ਸੀ, ਮਾਂ ਦੇ ਪੈਰੀਂ ਹੱਥ ਲਾ ਕੇ ਫਿਰ ਬੰਦਗੀ ਸ਼ੁਰੂ ਕਰਦੇ। ਗੁਰੂ ਦੇ ਅੱਗੇ ਤਾਂ ਡੰਡੌਤ ਬੰਦਨ, ਗੁਰੂ ਸਤੋਤਰ ਤਾਂ ਪੜ੍ਹਨੇ ਹੀ ਪੜ੍ਹਨੇ। ਮਾਤਾ ਪਿਤਾ ਦੀ ਅਸੀਸ ਲੈ ਕੇ ਤੁਸੀਂ ਜਾਪ ਸ਼ੁਰੂ ਕਰ ਦਿਓ ਚਾਲੀ ਦਿਨਾਂ ਦਾ, ਪੰਤਾਲੀ ਦਿਨਾਂ ਦਾ। ਰੋਜ਼ ਮਾਤਾ ਪਿਤਾ ਦਾ ਹੁਕਮ ਵੀ ਮੰਨੋ ਤੇ ਆਸ਼ੀਰਵਾਦ ਲਓ, ਥੋੜ੍ਹਾ ਜਾਪ ਫਲੇਗਾ। ਦੂਜੀ ਗੱਲ, ਮਾਤਾ ਪਿਤਾ ਨੂੰ ਅਤੇ ਪੌੜੀਆਂ ਨੂੰ ਕਦੇ ਨਾ ਭੁੱਲੋ। ਤੁਸੀਂ ਕਹੋਗੇ ਪੌੜੀਆਂ ਵੀ ਪੌੜੀਆਂ ਨਾਲ ਮਾਂ ਪਿਓ ਦਾ ਕੀ ਮਤਲਬ ਹੈ? ਪੌੜੀਆਂ ਨੂੰ ਤੇ ਮਾਂ ਪਿਓ ਨੂੰ ਕਦੇ ਨਹੀਂ ਭੁੱਲਣਾ ਚਾਹੀਦਾ, ਕਿਉਂਕਿ ਮਾਤਾ ਪਿਤਾ ਬੱਚੇ ਨੂੰ ਕਿੱਥੇ ਲੈ ਕੇ ਜਾਂਦੇ ਨੇ? ਟੀਸੀ ਤੇ ਸਿਖਰ ਤੇ। ਪੌੜੀ ਕਿੱਥੇ ਲੈ ਕੇ ਜਾਂਦੀ ਹੈ? ਟੀਸੀ ਤੇ ਸਿਖਰ ਤੇ। ਪੌੜੀ ਦੇ ਉੱਤੇ ਆਪਾਂ ਪੈਰ ਧਰ ਧਰ ਕੇ ਚੜ੍ਹਦੇ ਹਾਂ। ਪੌੜੀ ਸਾਡੇ ਪੈਰਾਂ ਥੱਲੇ ਆ ਕੇ step by step, step by step, ਕਦਮ ਕਦਮ, ਪੈਰ ਪੈਰ ਤੇ ਸਾਡੇ ਸਾਡੇ ਥੱਲੇ ਆ ਕੇ ਪੌੜੀ ਨਾ, ਪੌੜੀ ਜਿੰਨੀ ਨਿਮਰਤਾ ਕਿਸੇ ਵਿੱਚ ਨਹੀਂ। ਜਿਵੇਂ ਫਰੀਦ ਸਾਹਿਬ ਕਹਿੰਦੇ ਨੇ, ਫਰੀਦਾ ਖਾਕ ਨਾ ਨਿੰਦੀਐ। ਪੌੜੀ ਜਿੱਡੀ ਨਿਮਰਤਾ ਕਿਸੇ ਵਿੱਚ ਨਹੀਂ ਹੈਗੀ। ਪੌੜੀ ਸਾਡੇ ਪੈਰਾਂ ਦੇ ਥੱਲੇ ਆ ਆ ਕੇ ਨਾ ਸਾਨੂੰ ਸਿਖਰ ਤੇ ਲੈ ਕੇ ਜਾਂਦੀ ਹੈ। ਇਸ ਤਰ੍ਹਾਂ ਮਾਤਾ ਪਿਤਾ ਵੀ ਸਾਡੇ ਪੈਰਾਂ ਥੱਲੇ ਆਉਂਦੇ ਨੇ। ਪੈਰਾਂ ਥੱਲੇ ਕੀ, ਮਾਤਾ ਪਿਤਾ ਸਾਡੇ ਸਾਡਾ ਗੰਦ ਮੂਤ ਪਲੀਤ ਧੋ ਕੇ ਸਾਨੂੰ ਸਿਰ ਤੇ ਬਿਠਾਉਂਦੇ ਨੇ, ਮੇਰਾ ਬੱਚਾ ਹੈ, ਮੇਰਾ ਚੁੰਮਦੇ ਨੇ, ਸਿਖਰਾਂ ਤੇ ਲੈ ਕੇ ਜਾਂਦੇ ਨੇ, ਮੇਰਾ ਬੱਚਾ ਪੜ੍ਹ ਜੇ, ਮੇਰਾ ਬੱਚਾ ਇਹ ਲੱਗ ਜੇ। ਜਾਣੀ ਕਿ ਬੱਚੇ ਜਿਹੜੀ ਮਾਂ ਪਿਓ ਦੀ ਜ਼ਿੰਦਗੀ ਹੈ ਨਾ, ਆਪਦੇ ਵਾਸਤੇ ਥੋੜ੍ਹੀ ਹੁੰਦੀ ਹੈ। ਜਦੋਂ ਤਿੰਨ ਚਾਰ ਸਾਲ ਦਾ ਹੋ ਜਾਂਦਾ ਬੱਚਾ, ਫਿਰ ਮਾਂ ਪਿਓ ਆਪਦੇ ਵਾਸਤੇ ਜਿਉਣਾ ਛੱਡ ਦਿੰਦੇ ਨੇ, ਔਲਾਦ ਵਾਸਤੇ ਜਿਉਣਾ ਸ਼ੁਰੂ ਕਰ ਦਿੰਦੇ ਨੇ। ਆਪਦੀ ਜ਼ਿੰਦਗੀ ਸਮਾਪਤ, ਬੱਚਿਆਂ ਵਾਸਤੇ ਜ਼ਿੰਦਗੀ ਸ਼ੁਰੂ ਜਾਂਦੀ, ਆਪਦੀ ਜ਼ਿੰਦਗੀ ਤਾਂ ਕੁਛ ਵੀ ਨਹੀਂ ਹੁੰਦੀ ਬੰਦੇ ਦੀ। ਮਾਂ ਪਿਓ ਬੱਚਿਆਂ ਵਾਸਤੇ ਜਿਉਂਦੇ ਨੇ ਵੀ ਮੇਰੇ ਬੱਚੇ ਦਾ ਇਹ ਬਣ ਜੇ, ਇਹ ਬਣ ਜੇ, ਇਹ ਕਾਰਜ ਚੱਲ ਜੇ, ਇਹ ਕੰਮ ਕਾਮਯਾਬ ਹੋ ਜੇ, ਪੜ੍ਹ ਜੇ, ਲਿਖ ਜੇ, ਵੀ ਸਾਡੀ ਆਤਮਾ ਠੰਡੀ ਹੋ ਜੇ। ਜਦੋਂ ਬੱਚੇ ਖਾਂਦੇ ਨੇ, ਖੁਸ਼ੀ ਮਾਂ ਪਿਓ ਨੂੰ ਹੁੰਦੀ ਹੈ। ਇਸ ਕਰਕੇ ਪੌੜੀਆਂ ਨੂੰ ਤੇ ਮਾਂ ਪਿਓ ਨੂੰ ਕਦੇ ਨਾ ਭੁੱਲੋ। ਪੌੜੀ ਸਾਡੇ ਪੈਰਾਂ ਥੱਲੇ ਆ ਆ ਕੇ ਸਾਨੂੰ ਸਿਖਰ ਤੇ ਲੈ ਕੇ ਜਾਂਦੀ ਹੈ। ਜੇ ਆਪਾਂ ਪੌੜੀ ਪਰਾਂ ਸੁੱਟ ਦਈਏ, ਥੱਲੇ ਆ ਜਾਂਗੇ। ਜੜ ਨਾਲ ਜੜ ਨਾਲ ਨਹੀਂ ਜੁੜਿਆ ਜਾਂਦਾ, ਧਰਤੀ ਨਾਲ ਨਹੀਂ ਜੁੜਿਆ ਜਾਂਦਾ। ਗਲਤ ਢੰਗ ਨਾਲ ਉਤਰਾਂਗੇ, ਗੋਡੇ ਗਿੱਟੇ ਟੁੱਟਣਗੇ, ਸੱਟਾਂ ਲੱਗਣਗੀਆਂ। ਇਸ ਕਰਕੇ ਜਿਹੜੇ ਵੀ ਮਾਂ ਪਿਓ ਦੀ ਆਗਿਆ ਤੋਂ ਬਿਨਾਂ ਜਿਹੜੇ ਕੰਮ ਨੇ, ਉਹ ਜ਼ਿੰਦਗੀ ਵਿੱਚ ਸੁੱਖ ਨਹੀਂ ਦਿੰਦੇ। ਕਿ ਭਾਵੇਂ ਕੋਈ ਵੀ ਸਾਰੇ ਪਾਸੇ ਲਾ ਕੇ ਦੇਖ ਲਓ ਇਹ ਗੱਲ ਤੁਸੀਂ। ਮਾਂ ਪਿਓ ਨੂੰ ਤੇ ਪੌੜੀਆਂ ਨੂੰ ਕਦੇ ਨਾ ਭੁੱਲੋ।
ਗੁਰੂ ਨੂੰ ਤਾਂ ਕੀ ਭੁੱਲਣਾ ਆਪਾਂ ਨੇ, ਗੁਰੂ ਦਾ ਉਪਦੇਸ਼ ਹੈ, ਸਭਨਾ ਜੀਆਂ ਕੇ ਇੱਕ ਦਾਸ ਹੋਆ ਵਿਸਰ ਨ ਜਾਈ। ਕਾਹੇ ਪੂਤ ਝਗਰਤੋਂ ਸੰਗ ਬਾਪ, ਜਿਨਕੇ ਜਣੇ ਵਡੇਰੇ ਤੁਮ ਹੋ ਤਿਨ ਸਿਉ ਝਗਰਤ ਪਾਪ। ਸੋ ਨਵੀਂ ਪੀੜ੍ਹੀ ਨੂੰ ਤੇ ਸਾਰਿਆਂ ਨੂੰ ਬੇਨਤੀ ਹੈ ਵੀ ਮਾਂ ਪਿਓ ਨੂੰ ਨਾ ਭੁੱਲੋ, ਪੌੜੀ ਨੂੰ ਨਾ ਭੁੱਲੋ, ਸਾਨੂੰ ਸਿਖਰ ਤੇ ਲੈ ਕੇ ਜਾਂਦੀ ਹੈ। ਸੋ ਮਾਂ ਪਿਓ ਨੇ ਜਿਹੜੇ ਉਹ ਜਿਨ੍ਹਾਂ ਨੂੰ ਮਹਾਰਾਜ ਗੁਰੂ ਦਰਜਾ ਦਿੰਦੇ ਨੇ, ਤੇ ਮਾਂ ਪਿਓ ਨੂੰ ਵੀ ਸੋਚਣਾ ਚਾਹੀਦਾ ਹੈ। ਕਈ ਵਾਰੀ ਨਾ ਮਾਂ ਪਿਓ ਵੀ ਥੋੜ੍ਹਾ ਜਿਹਾ ਘਬਰਾਹਟ ਵਿੱਚ ਆ ਕੇ ਆਪਦੇ ਸ਼ਬਦ ਭੁੱਲ ਜਾਂਦੇ ਨੇ। ਸੋ ਸੇਵਾ ਸਿਮਰਨ ਦੇ ਵਿੱਚ ਮਾਂ ਪਿਓ ਦੇ ਆ ਜਿਹੜੀ ਹੈ ਨਾ ਬਹੁਤ ਵੱਡਾ ਯੋਗਦਾਨ ਹੁੰਦਾ। ਮਾਂ ਪਿਓ ਦੀ ਆਗਿਆ ਲੈ ਕੇ ਸਿਮਰਨ ਸ਼ੁਰੂ ਕਰੋ, ਤੁਸੀਂ ਟੀਸੀ ਤੇ ਜਾਓਗੇ, ਜਿਵੇਂ ਪੌੜੀ ਟੀਸੀ ਤੇ ਲੈ ਜਾਂਦੀ ਹੈ ਪੈਰਾਂ ਥੱਲੇ ਆ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।